ਅੱਛਾ, ਤੇ ਇੱਕ ਉਹਨਾਂ ਨੇ ਪੰਜ ਹਜ਼ਾਰ ਰੁਪਏ ਬੱਚਿਆਂ ਦੇ ਬੂਟਾਂ ਲਈ ਦਿੱਤਾ ਹੈਗਾ ਬਲਵੀਰ ਸਿੰਘ ਸਿੱਧੂ ਨੇ, ਉਹ ਇਸ ਲਈ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਸ ਕੋਈ ਨਹੀਂ, ਬਸ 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 ਬਸ, ਸਤਿ ਸ੍ਰੀ ਅਕਾਲ। ਬਸ ਪੈਰੀ ਹੱਥ ਨਾ ਲਾਇਆ ਕਰੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਾਨਾ ਪਹਿਲਵਾਨ ਤੂੰ ਵੀ। ਇਹ ਦਰਸ਼ਕੋ, ਅ, ਜਿਹੜੀ ਨਾਮ ਲਿਆ ਬਲਵੀਰ ਸਿੰਘ ਸਿੱਧੂ ਫੌਜੀ, ਪਹਿਲਾਂ ਫੌਜ ਸੀ, ਹੁਣ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ। ਤੇ ਕੱਲ੍ਹ ਵਾਲੀ ਵੀਡੀਓ ਦੇਖ ਕੇ ਉਹਨਾਂ ਨੇ ਕਮੈਂਟ ਕਰਿਆ ਸੀਗਾ।
ਤੇ ਆ ਜਿਹੜਾ ਆਰਮੀ ਦਾ ਸ਼ਡਿਊਲ ਆ ਸਾਰਾ ਫਿਜ਼ੀਕਲ the A to Z ਤਕਰੀਬਨ ਸਾਰਾ ਕਰਦੇ ਆ ਬੱਚੇ ਇਹ।
ਹੂੰ।
ਮਾਰ ਦੇ ਲਾ ਦੇ ਮੜੀ।
ਸਾਰਿਆਂ ਨੂੰ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਇਹ ਜਿਹੜੀਆਂ ਵੀਡੀਓ ਗਰਾਊਂਡ ਦੀਆਂ ਤੁਸੀਂ ਪਹਿਲਾਂ ਦੇਖਦੇ ਰਹਿੰਦੇ ਹੋਗੇ, ਉਹਨਾਂ ਦੇ ਵਿੱਚ ਅੱਗੇ ਇੱਕ ਜਿਹੜੀ ਅੱਜ ਵਾਲੀ ਜੁੜ ਰਹੀ ਆ, ਇਹ ਉਹ ਸਾਰੇ ਕੰਮਾਂ ਦਾ ਨਤੀਜਾ ਹੈਗਾ ਜਿਹੜਾ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਅਸੀਂ। ਇਹ ਇਹਨਾਂ ਨੇ ਪਹਿਲਾਂ ਇੱਕ ਡੇਢ ਸਾਲ ਤੋਂ ਜਿਹੜਾ ਚੱਲਿਆ ਮੰਨ ਲਓ ਇਹ ਕਾਫਲਾ, ਉਹਦੇ ਨਾਲ ਹੋਰ ਬੱਚੇ ਜੁੜਦੇ ਗਏ ਆ ਇਹਨਾਂ ਦੀ ਮਿਹਨਤ ਨਾਲ। ਤੇ ਅੱਜ ਜਿਹੜੀ ਖਾਸ ਵੀਡੀਓ ਇਹ ਬਣ ਰਹੀ ਆ, ਉਹਦਾ ਕਾਰਨ ਹੈ ਕੱਲ੍ਹ ਵਾਲੀ ਕੀਤੀ ਹੋਈ ਅਪੀਲ। ਕੱਲ੍ਹ ਇੱਕ ਦਿਨ ਸ਼ੁੱਕਰਵਾਰ ਨੂੰ ਕੱਲ੍ਹ ਅਪੀਲ ਕੀਤੀ ਸੀ ਇੱਕ ਵੀ ਗਰਾਊਂਡ ਦੇ ਵਿੱਚ ਇੱਥੇ ਜਿਹੜੀ ਚੀਜ਼ ਦੀ ਜ਼ਰੂਰਤ ਸੀਗੀ, ਤੇ ਉਹ ਅੱਜ ਪੂਰੀ ਹੋ ਗਈ। ਸੋਸ਼ਲ ਮੀਡੀਆ ਦੀ ਤਾਕਤ ਵੀ ਮੰਨ ਲਓ ਇਹਨੂੰ, ਕੱਲ੍ਹ ਹੀ ਇਹ ਪਾਈ ਸੀ ਵੀਡੀਓ, ਤੇ ਉਹ ਕੀ ਹੈਗੀ ਜਿਹੜੀ ਅਪੀਲ ਅਸੀਂ ਕੀਤੀ ਸੀ, ਤੇ ਅੱਜ ਉਹ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਇਹ ਗਗਨ ਕੋਚ ਨੇ, ਇਹ ਦੱਸਣਗੇ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ। ਅੱਜ ਸਾਡੇ ਹਫ਼ਤਾਵਾਰੀ ਸੇਵਾ ਆਈ ਹੈ ਗਰਾਊਂਡ 'ਚ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ 'ਚੋਂ ਦਸਵੰਧ ਕੱਢ ਕੇ ਸਾਡੇ ਕੋਲੇ ਸੇਵਾ ਭੇਜੀ ਹੈ ਬਲਵੀਰ ਸਿੰਘ ਉਰਫ ਕਾਲੀ ਫੌਜੀ, ਉਹ ਭਰਾ ਨੇ ਸੇਵਾ ਭੇਜੀ। ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ ਤੇ ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੇ। ਅਸੀਂ ਧੰਨਵਾਦ ਕਰਦੇ ਹਾਂ ਕਿ ਅਸੀਂ ਛੋਟੀ ਜਿਹੀ ਅਪੀਲ ਪਾਈ ਸੀ, ਉਸ ਅਪੀਲ ਦੇ ਵਿੱਚ ਸਾਡਾ ਬਹੁਤ ਜਣਿਆਂ ਨੇ ਸਹਿਯੋਗ ਦਿੱਤਾ। ਜੇਕਰ ਕਿਸੇ ਨੇ ਹੋਰ ਵੀ ਸਾਡਾ ਸਹਿਯੋਗ ਦੇਣਾ ਤਾਂ ਸਾਨੂੰ ਦੱਸ ਸਕਦਾ। ਇਹ ਅਪੀਲ ਦੇ ਵਿੱਚ ਕੀ ਸੀ ਕਿ ਸਾਡੇ ਬੱਚੇ ਕ੍ਰੋਸ ਕੰਟਰੀ ਲਾਉਂਦੇ ਨੇ, ਦੱਸਿਆ ਹੋਇਆ ਸੀ ਪਹਿਲਾਂ, ਹਫ਼ਤੇ ਵਿੱਚ ਇੱਕ ਦਿਨ ਕ੍ਰੋਸ ਕੰਟਰੀ ਲਾਉਂਦੇ ਨੇ ਸ਼ਨੀਵਾਰ ਨੂੰ। ਉਹਨਾਂ ਉਸ ਲਈ ਉਹਦੀ ਰਿਕਵਰੀ ਵਾਸਤੇ ਇਹਨਾਂ ਨੂੰ ਡਾਈਟ ਦੀ ਜ਼ਰੂਰਤ ਪੈਂਦੀ ਹੈ। ਹੋਰ ਰਿਫਰੈਸ਼ਮੈਂਟ ਭੇਜੀ ਅੱਜ ਕਾਲੀ ਫੌਜੀ ਨੇ, ਧੰਨਵਾਦ ਕਰਦੇ ਬਾਈ ਦਾ।
ਜੇਕਰ ਤੁਸੀਂ ਵੀ ਇਸ ਸਾਡੀ ਮੁਹਿੰਮ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਇਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਾਲੀ ਫੌਜੀ ਦਾ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਡਾ ਸਾਥ ਦਿੱਤਾ।
ਔਰ ਮੇਰੀ ਸਾਰੀ ਟੀਮ ਵੱਲੋਂ ਔਰ ਸਾਰੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਬਲਵੀਰ ਸਿੰਘ ਉਰਫ ਕਾਲੀ ਫੌਜੀ ਸਾਡਾ ਭਰਾ, ਜਿਹੜੀ ਪਹਿਲੀ ਉਹਨੇ ਸ਼ੁਰੂਆਤ ਕੀਤੀ ਹੈ ਜੀ ਛੋਲਿਆਂ ਦੀ, ਜਿਹੜੀ ਚਾਟ ਬਣਾ ਕੇ ਭੇਜੀ ਆ।
ਹਾਂਜੀ ਹਾਂਜੀ।
ਜਿੱਦਾਂ ਬੱਚਿਆਂ ਨੂੰ ਇਹਦੀ ਜ਼ਰੂਰਤ ਹੁੰਦੀ ਆ, ਛੋਲੇ ਰਨਿੰਗ ਕਰਦੇ ਆ, ਵਧੀਆ ਸਟੈਮਨਾ ਬਣਦਾ ਇਹਦੇ ਨਾਲ।
ਅੱਛਾ ਜੀ।
ਬੱਚਿਆਂ ਨੂੰ ਜਿੱਦਾਂ ਹੁਣ ਮਿਹਨਤ ਕਰਕੇ ਆਏ ਆ, ਜ਼ੋਰ ਲਾ ਕੇ ਆਏ ਆ, ਛੋਲੇ ਖਾਣਗੇ ਤੇ ਵਧੀਆ ਉਹ ਡਾਈਟ ਇਹਨਾਂ ਦੀ ਪੂਰੀ ਹੋ ਜੂਗੀ।
ਹੂੰ।
ਤੇ ਜੇ ਕੋਈ ਹੋਰ ਵੀ ਭਰਾ ਮਤਲਬ ਕਿ ਇਸ ਤਰ੍ਹਾਂ ਆਪਦਾ ਦਸਵੰਧ ਕੱਢਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਪਹਿਲਾਂ ਵੀ ਦੱਸਿਆ ਸੀ ਪਿਛਲੀ ਵੀਡੀਓ 'ਚ। ਤੇ ਹਰ ਸ਼ਨੀਵਾਰ ਇਹ ਕ੍ਰੋਸ ਕੰਟਰੀ ਲੱਗਦੀ ਹੈ ਤੇ ਕੋਈ ਵੀ ਵੀਰ ਦਸਵੰਧ ਕੱਢਣਾ ਚਾਹੁੰਦਾ ਹੋਵੇ ਤਾਂ ਸਾਨੂੰ ਇੱਕ ਦਿਨ ਪਹਿਲਾਂ ਸ਼ੁੱਕਰਵਾਰ ਨੂੰ ਸਾਨੂੰ ਸੰਪਰਕ ਕਰਕੇ ਔਰ ਡਾਈਟ ਭੇਜ ਸਕਦਾ ਜੀ। ਬਾਕੀ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਸਾਰੀ ਅਕੈਡਮੀ ਫੌਜੀ ਫਿਜ਼ੀਕਲ ਫਿੱਟ ਅਕੈਡਮੀ ਸਾਰੀ ਬੱਚਿਆਂ ਵੱਲੋਂ ਧੰਨਵਾਦ ਕੀਤਾ ਜਾਂਦਾ ਭਰਾ ਦਾ। ਸਤਿ ਸ਼੍ਰੀ ਅਕਾਲ।
ਇਹ ਜਿਹੜੇ ਭੇਜੇ ਅੱਜ ਛੋਲੇ, ਇਹ ਕਿੰਨੇ ਕਰਨੇ ਮਤਲਬ ਕੁਆਂਟੀਟੀ ਇਹਨਾਂ ਦੀ?
ਇਹ ਪੰਜ ਕਿਲੋ ਤੇ
ਉਹਨੇ ਪੰਜ ਕੁ ਕਿਲੋ ਛੋਲੇ ਭੇਜੇ ਆ ਜੀ, ਤੇ
ਅੱਛਾ ਜੀ।
ਬਾਕੀ ਉਹ ਚ ਗਾਂਢੀ ਮਟਰ।
ਮਤਲਬ ਕਿ ਬਾਕੀ ਗੰਢੇ, ਮਤਲਬ ਕਿ ਪਿਆਜ਼ ਵਗੈਰਾ ਹਨਾ, ਸਾਰਾ ਜੋ ਵੀ ਚਾਟ ਦੇ ਵਿੱਚ ਹੁੰਦਾ ਸਾਰਾ ਕੁਝ ਭੇਜਿਆ ਉਹਨਾਂ ਨੇ।
ਪਾ ਕੇ ਇਹ ਇਹ ਉਹਨਾਂ ਨੇ ਛੋਲੇ ਦਿੱਤੇ ਆ ਕਿ ਪੈਸੇ ਦੇ ਦਿੱਤੇ ਸੀ?
ਨਹੀਂ ਨਹੀਂ,
ਨਹੀਂ, ਉਹਨਾਂ ਨੇ ਪੈਸੇ ਨਹੀਂ ਭੁੱਲਰ ਜੀ ਲੈਣੇ ਕਿਸੇ ਤੋਂ, ਉਹਨਾਂ ਨੇ
ਹੂੰ।
ਹਾਂਜੀ ਹਾਂ, ਪੈਸੇ ਤਾਂ ਆਪਾਂ ਕਿਹਾ ਹੋਇਆ ਜੀ ਹਨਾ ਜੀ।
ਸਮਾਨ ਪ੍ਰੋਵਾਈਡ ਕਰਵਾਇਆ ਹੈ।
ਉਹਨਾਂ ਪਰਿਵਾਰ ਨੇ ਭੇਜਤਾ।
ਹਾਂਜੀ ਹਾਂ,
ਹਾਂਜੀ ਹਾਂ, ਉਹ ਇੱਥੇ ਹੀ ਨੇ,
ਅੱਛਾ।
ਇੱਥੇ ਆ।
ਪੰਜਾਬ ਪੁਲਿਸ 'ਚ ਨੌਕਰੀ ਕਰਦੇ, ਤੁਹਾਨੂੰ ਪਤਾ ਹੀ ਹੈ।
ਨਹੀਂ ਨਹੀਂ, ਕਾਲੀ ਤਾਂ ਉੱਥੇ ਡਿਊਟੀ ਤੇ ਹੋਊ।
ਹਾਂ, ਉਹ ਤਾਂ ਡਿਊਟੀ 'ਤੇ ਨੇ। ਹਾਂ, ਉਹਨਾਂ ਨੇ ਸਮਾਨ ਇੱਥੇ ਕਿਸੇ ਨੂੰ ਕਹਿਤਾ ਸੀ, ਉਹ ਸਾਨੂੰ ਸਮਾਨ ਦੇ ਗਏ ਸੀਗੇ।
ਹਾਂਜੀ ਹਾਂ,
ਅੱਛਾ।
ਹਾਂ, ਉਹਨਾਂ ਨੇ ਸਮਾਨ
ਹਾਂਜੀ ਹਾਂ,
ਇਹ ਦਰਸ਼ਕੋ, ਜਿਹੜੀ ਨਾਮ ਲਿਆ ਬਲਵੀਰ ਸਿੰਘ ਸਿੱਧੂ ਫੌਜੀ, ਪਹਿਲਾਂ ਫੌਜ ਸੀ, ਹੁਣ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ। ਤੇ ਕੱਲ੍ਹ ਵਾਲੀ ਵੀਡੀਓ ਦੇਖ ਕੇ ਉਹਨਾਂ ਨੇ ਕਮੈਂਟ ਕਰਿਆ ਸੀਗਾ, ਤੇ ਲਈ ਉਹਨਾਂ ਦਾ ਧੰਨਵਾਦ ਆ। ਇਸ ਤਰ੍ਹਾਂ ਹੀ ਇਹ ਵੀਡੀਓ ਦਾ ਇਹ ਵੀ ਮੰਨ ਲਓ ਸਿੱਖਣ ਨੂੰ ਮਿਲਦਾ ਵੀ ਹੋਰ ਤਰੀਕੇ ਦੀਆਂ ਜਿਹੜੀਆਂ ਚੱਲਦੀਆਂ ਨੇ ਅੱਜ ਕੱਲ੍ਹ ਵੀਡੀਓ, ਉਹਨਾਂ ਨਾਲੋਂ ਇਸ ਤਰ੍ਹਾਂ ਦੀਆਂ ਚੰਗੀਆਂ ਵੀਡੀਓ ਵੀ ਲੋਕਾਂ ਦੇ ਅਸਰ ਕਰਦੀਆਂ ਨੇ ਤੇ ਲੋਕ ਉਹਦੇ ਨਾਲ ਜੁੜਦੇ ਆ। ਇਹ ਭੁਲੇਖਾ ਵੀ ਨਿਕਲਦਾ ਵੀ ਆਪਾਂ ਚੱਕਵੀਆਂ ਰੀਲਾਂ ਜਾਂ ਵੀਡੀਓ ਪਾ ਕੇ ਆਪਣਾ ਚੈਨਲ ਪੇਜ ਚੱਲ ਸਕਦੇ ਆ। ਤੇ ਦੂਸਰਾ ਇਹ ਬੱਚਿਆਂ ਦੀ ਮੰਨ ਲਓ ਸਪੋਰਟ ਵੀ ਹੋਈ ਆ। ਤਾਂ ਇਸ ਤਰ੍ਹਾਂ ਹੀ ਮੰਨ ਲਓ ਚੰਗੀਆਂ ਵੀਡੀਓ ਜ਼ਰੂਰ ਬਣਾਇਆ ਕਰੋ ਤੇ ਨਾਲੇ ਚੰਗੇ ਲੋਕ ਜਿਹੜੇ ਹੈਗੇ ਹੈਗੇ ਉਹ ਮਦਦ ਵੀ ਕਰਦੇ ਹੈਗੇ। ਤੇ ਇਹ ਬੱਚੇ ਇੱਕ ਦੋ ਤੋਂ ਸ਼ੁਰੂ ਹੋ ਕੇ ਅੱਸੀ ਪਚਾਸੀ ਤੱਕ ਪਹੁੰਚੇ ਆ ਤੇ ਹੌਲੀ ਹੌਲੀ ਅੱਗੇ ਜਿਹੜੇ ਟੂਰਨਾਮੈਂਟ ਵਗੈਰਾ ਆਉਣਗੇ ਤੇ ਪੱਕੀ ਇਹ ਗਾਰੰਟੀ ਵਾਲੀ ਗੱਲ ਹੀ ਆ ਵੀ ਇਹਨਾਂ ਦੇ ਵਿੱਚੋਂ ਦੋ ਚਾਰ ਪੰਜ ਦਸ ਬੱਚੇ ਵਧੀਆ ਆਪਦੀ ਜ਼ਿੰਦਗੀ ਦੇ ਵਿੱਚ ਚੰਗੇ ਮੁਕਾਮ ਤੇ ਪਹੁੰਚਣ ਦੇ ਵਿੱਚ ਕਾਮਯਾਬ ਜ਼ਰੂਰ ਹੋਣਗੇ। ਆਪਾਂ ਤਾਂ ਕਾਮਨਾ ਕਰਦੇ ਹਾਂ ਵੀ ਸਾਰੇ ਹੀ ਹੋਣ, ਹਨਾ, ਪਰ ਫਿਰ ਵੀ ਚਲੋ ਕਿਸੇ ਨੂੰ ਕੋਈ ਮਜਬੂਰੀਆਂ ਜਾਂ ਕੰਮ ਧੰਦੇ ਅੱਗੇ ਕੀ ਹੋਊ ਭਵਿੱਖ ਦੇ ਵਿੱਚ ਪਤਾ ਨਹੀਂ, ਪਰ ਫਿਰ ਵੀ ਇਹ ਘੱਟੋ ਘੱਟ ਫਿਜ਼ੀਕਲ ਤੌਰ ਤੇ ਫਿੱਟ ਤਾਂ ਜ਼ਰੂਰ ਹੋਣਗੇ।
ਹਾਂਜੀ ਹਾਂ, ਹਾਂਜੀ ਹਾਂ, ਫਿਜ਼ੀਕਲ ਤੌਰ ਤੇ ਤਕਰੀਬਨ ਸਾਰੇ ਬੱਚੇ ਫਿੱਟ ਆ ਜੀ।
ਹੂੰ। ਹਾਂ, ਆਪਣੇ ਬਰਾਬਰ ਦੇ ਬੱਚਿਆਂ ਨਾਲੋਂ।
ਜਿਹੜਾ ਆਰਮੀ ਦਾ ਸ਼ਡਿਊਲ ਆ ਜੀ, ਹਾਂਜੀ ਹਾਂ, ਜਿਹੜਾ ਆਰਮੀ ਦਾ ਸ਼ਡਿਊਲ ਆ ਸਾਰਾ ਫਿਜ਼ੀਕਲ the A to Z ਤਕਰੀਬਨ ਸਾਰਾ ਕਰਦੇ ਆ ਬੱਚੇ ਇਹ।
ਹੂੰ। ਕਰਦੇ ਆ ਇਹ।
ਹਾਂਜੀ ਹਾਂ, ਜਿਵੇਂ ਆਉਣ ਦੇ ਹੁਣ ਦੋ ਚਾਰ ਸਾਲਾਂ ਨੂੰ, ਤਿੰਨ ਸਾਲਾਂ ਨੂੰ ਜਿਹੜੇ ਮੁੰਡੇ ਭਰਤੀ ਦੇਖਣ ਵਾਲੇ ਆ, ਮਤਲਬ ਕਿ ਐਕਸੀਲੈਂਟ ਮਾਰਨਗੇ ਇਹ ਬੱਚੇ।
ਹੂੰ। ਹੂੰ। ਅੱਛਾ।
ਹਾਂ, ਇੰਨਾ ਇਹਨਾਂ 'ਚ ਸਟੈਮਨਾ ਹੈਗਾ ਗਾ।
ਹਾਂ, ਹੁਣ ਪੰਜ ਕਿਲੋਮੀਟਰ ਅੱਜ ਭਜਾ ਕੇ ਲਿਆਏ, ਛੇ ਕਿਲੋਮੀਟਰ ਆ ਕੇ ਪੁੱਛਿਆ ਵੀ ਕਿਵੇਂ ਵਧੀਆ ਲੱਗਾ ਕੋਈ।
ਹੂੰ
ਕਈ ਬੱਚਿਆਂ ਦਾ ਕਹਿਣਾ, ਕਹਿੰਦੇ ਸਾਨੂੰ ਮਹਿਸੂਸ ਹੀ ਨਹੀਂ ਹੋਇਆ, ਕਹਿੰਦੇ ਕੁੜੀਆਂ ਦਾ ਕਹਿਣਾ, ਕਹਿੰਦੇ ਮਹਿਸੂਸ ਨਹੀਂ ਹੋਇਆ ਸਾਨੂੰ।
ਅੱਛਾ, ਇਹ ਰੁਕਦੇ ਨਹੀਂ ਪੰਜ ਵਿੱਚ ਕਿ ਰੁਕਦੇ ਨੇ ਪੰਜ ਕਿਲੋ?
ਨਹੀਂ ਰੁ- ਨਾ ਪੰਜ ਕਿਲੋ ਭੁੱਲਰ ਜੀ ਰੁਕਣਾ ਨਹੀਂ ਇਹਨਾਂ ਨੇ, ਇਹਨੇ
ਅੱਛਾ,
ਹਾਂਜੀ ਹਾਂ, ਔਰ ਲਾਸਟ ਇੱਕ ਕਿਲੋਮੀਟਰ ਪੂਰਾ ਜ਼ੋਰ ਮਾਰ ਕੇ ਖਿੱਚਣੀ ਆ।
ਲਗਾਤਾਰ ਭੱਜਣਾ ਹੈ, ਪੂਰਾ ਜ਼ੋਰ ਮਾਰਦੇ ਨੇ।
ਉਹ ਸੜਕ ਤੋਂ ਆ ਗਏ ਇੱਧਰ।
ਹਾਂਜੀ, ਸੜਕ ਤੋਂ।
ਹਾਂ, ਸੜਕ ਤੋਂ ਆ ਕੇ। ਹਾਂ,
ਹੂੰ
ਤੇ ਫਿਰ ਵੀ ਇਹਨਾਂ ਨੇ ਮਤਲਬ ਕਿ ਕਿਹਾ, ਕਹਿੰਦੇ ਵੀ ਸਾਨੂੰ ਇੰਨਾ ਫੀਲ ਜਿਹਾ ਨਹੀਂ ਹੋਇਆ, ਕਹਿੰਦੇ ਨਾਰਮਲ ਹੀ ਲਾ ਦੀ ਅਸੀਂ।
ਅੱਛਾ, ਇਹ ਖੁਰਾਕ ਦੇਣ ਦਾ ਕੰਮ ਇਸ ਲਈ ਸ਼ੁਰੂ ਕੀਤਾ ਹੋਇਆ ਹੈਗਾ ਕਿਉਂਕਿ ਹਫਤੇ ਤੋਂ ਜਦੋਂ ਇਹ ਵੱਧ ਜ਼ੋਰ ਲਾਉਂਦੇ ਆ, ਉਦੋਂ ਇਹ ਇਹਨਾਂ ਨੂੰ ਸਪੈਸ਼ਲ ਆ ਚਲਾਇਆ ਕੰਮ।
ਹਾਂਜੀ ਹਾਂ।
ਨਹੀਂ ਤਾਂ ਨਾਰਮਲ ਜਿਹੜੇ ਜਨਮ ਦਿਨ ਹੁੰਦੇ ਸੀਗੇ, ਉਦੋਂ ਕੋਈ ਵੀ ਪਰਿਵਾਰ ਪਿੰਡ ਦੇ ਵਿੱਚੋਂ ਜਿਹੜਾ ਵੀ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਣਾ ਆਉਂਦਾ ਸੀ, ਉਹਨਾਂ ਦੇ ਵਿੱਚੋਂ ਉਹ ਉਸ ਦਿਨ ਕੋਈ ਚੀਜ਼ਾਂ ਉਹ ਦੇ ਦਿੰਦੇ ਸੀਗੇ ਖਾਣ ਪੀਣ ਦੀਆਂ। ਪਰ ਜਦੋਂ ਇਹਨਾਂ ਨੂੰ ਆਏ ਸ਼ਨੀਵਾਰ ਜ਼ਿਆਦਾ ਖੁਰਾਕ ਦੀ ਲੋੜ ਆ, ਤੇ ਇਹ ਇੱਕ ਤਰ੍ਹਾਂ ਦਾ ਦਾਨ ਪੁੰਨ ਲਾ ਲਓ, ਸਪੋਰਟ ਲਾ ਲਓ, ਇਹ ਪਿੰਡ ਦੇ ਲੋਕ ਕਰ ਦਿੰਦੇ ਆ। ਤੇ ਇਹ ਕਰਵਾਉਂਦੇ ਵੀ ਤਾਂ ਗੇ ਕਿਉਂਕਿ ਇੱਥੇ ਕੋਈ ਫੀਸ ਜਾਂ ਖਰਚਾ ਨਹੀਂ ਲਿਆ ਜਾਂਦਾ। ਜੇਕਰ ਹੁਣ ਬੱਚਿਆਂ ਤੋਂ ਫੀਸ ਲਈ ਜਾਵੇ, ਜਿਵੇਂ ਮੇਰੇ ਖਿਆਲ ਸ਼ਹਿਰਾਂ ਦਾ ਦਸ ਦਸ ਬਾਰਾਂ ਬਾਰਾਂ ਹਜ਼ਾਰ ਹੋਊ ਇੱਕ ਬੱਚੇ ਦਾ ਨਾ।
ਹਾਂਜੀ ਹਾਂ।
ਇਹ ਦਸ ਹਜ਼ਾਰ ਰੁਪਏ ਕੈਂਪਾਂ ਦਾ ਰੇਟ ਹੈ ਜਿਹੜਾ
ਹਾਂਜੀ
ਹਾਂ, ਨਾਲੇ ਨਾਲੇ
ਕਬੱਡੀ ਕੈਂਪ ਲੱਗਦਾ, ਉਹਦੇ
ਹਾਂਜੀ ਹਾਂ।
ਛੱਡ ਕੇ ਆਉਣੇ, ਲੈ ਕੇ ਆਉਣੇ।
ਸਾਰੀ ਡਾਈ ਹਾਂ ਡਾਈਟ ਘਰੋਂ ਵੀ ਹੁੰਦੀ ਹੈ ਬੱਚੇ
ਹੂੰ।
ਹਾਂ, ਤੇ ਇੱਥੇ ਇਹ ਮੰਨ ਲਓ ਫ੍ਰੀ 'ਚ ਟ੍ਰੇਨਿੰਗ ਕਰਾਈ ਜਾਂਦੀ ਆ, ਤਾਂ ਕਰਕੇ ਇਸ ਤਰ੍ਹਾਂ ਦੀਆਂ ਅਪੀਲ ਵਾਲੀਆਂ ਵੀਡੀਓ ਬਣਾਈਆਂ ਜਾਂਦੀਆਂ।
ਦੀ।
ਜੇਕਰ ਕਿਸੇ ਪਾਸਿਓਂ ਇੱਥੇ ਪਰਮਾਨੈਂਟ ਪੈਸੇ ਆਉਂਦੇ ਹੋਣ ਜਾਂ ਇਹਨਾਂ ਨੂੰ ਵੀ ਕੋਈ ਤਨਖਾਹ ਨਹੀਂ ਮਿਲਦੀ, ਇਹ ਵੀ ਫ੍ਰੀ ਨੇ, ਫਿਰ ਤਾਂ ਜ਼ਰੂਰਤ ਨਹੀਂ ਪੈਂਦੀ। ਤੇ ਇਹ ਪਿੰਡ ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਮੌਕਾ ਮਿਲ ਜਾਂਦਾ ਆਪਦੇ ਦਾਨ ਪੁੰਨ ਕਰਨ ਦਾ, ਹਿੱਸਾ ਪੱਤੀ ਪਾਉਣ ਦਾ।
ਹਾਂਜੀ ਹਾਂ।
ਤੇ ਅਸੀਂ ਧੰਨਵਾਦ ਦੁਬਾਰਾ ਤੋਂ ਕਰਦੇ ਹਾਂ ਬਲਬੀਰ ਸਿੰਘ।